ਇਸ ਵੀਡੀਓ ਵਿੱਚ ਤੁਹਾਨੂੰ ਦੱਸਾਂਗੇ ਕਿ ਤੁਸੀਂ ਕਿਵੇਂ Mac ਤੇ Gurmukhi Keyboard ਚਾਲੂ ਕਰ ਸਕਦੇ ਹੋ ਅਤੇ ਨਿੱਜੀ ਤੌਰ ਤੇ ਤਿਆਰ ਕੀਤੇ ਗਏ Gurmukhi ਦੇ Keyboard Install ਕਰ ਸਕਦੇ ਹੋ ਅਤੇ ਵਰਤ ਸਕਦੇ ਹੋ। ਸਭ ਤੋਂ ਪਹਿਲਾਂ ਆਪਣੇ ਮਾਊਸ ਦੀ ਸੈਟਿੰਗ ਸਹੀ ਕਰ ਲਓ। ਇਸ ਲਈ ਇੱਥੇ ਜਾਓ ਅਤੇ ਦੱਬੋ, ਫਿਰ ਮਾਊਸ ਤੇ ਦੱਬੋ। ਜੇਕਰ ਤੁਹਾਡੇ ਇੱਥੇ ਚੋਣ ਨਹੀਂ ਹੋਈ ਤਾਂ ਤੁਸੀਂ ਇੱਥੇ ਚੋਣ ਕਰ ਲਵੋ। ਸੋ ਇਸ ਨੂੰ ਬੰਦ ਕਰ ਲਵੋ। ਹੁਣ ਵੈਬਸਾਈਟ ਨੂੰ ਖੋਲ੍ਹ ਕੇ, ਮਤਲਬ ਇਸ ਲਿੰਕ ਨੂੰ ਖੋਲ੍ਹ ਕੇ ਆਪਣੇ ਪਸੰਦੀਦਾ Keyboard ਨੂੰ ਉਤਾਰ ਲਵੋ। ਇੱਥੇ ਜਾਣਕਾਰੀ ਲਈ ਦੱਸ ਦਈਏ ਕਿ ਜਦੋਂ ਤੁਸੀਂ ਕਿਸੇ ਵੀ ਲਿੰਕ ਨੂੰ ਇੱਥੇ ਦੱਬਦੇ ਹੋ ਅਤੇ ਦੁਬਾਰਾ ਵਾਪਸ ਆਉਣਾ ਚਾਹੁੰਦੇ ਹੋ, ਮਤਲਬ ਸਫ਼ੇ ਦੇ ਸ਼ੁਰੂਆਤ ਵਿੱਚ, ਤੁਹਾਨੂੰ ਸਿਰਫ ਇੱਥੇ ਦੱਬਣ ਦੀ ਲੋੜ ਹੈ। ਸੋ ਇੱਥੇ ਦੱਬ ਦਿਓ ਅਤੇ ਤੁਸੀਂ ਫਿਰ ਪੰਨੇ ਦੇ ਸ਼ੁਰੂਆਤ ਵਿੱਚ ਆ ਜਾਓਗੇ। ਜਿਵੇਂ ਕਿ ਤੁਸੀਂ Gurmukhi DRChatrik Keyboard ਦੇਖਣਾ ਚਾਹੁੰਦੇ ਹੋ ਤੇ ਇੱਥੇ ਦੱਬ ਦਿਓ ਅਤੇ ਦੇਖ ਕੇ ਦੁਬਾਰਾ ਜੇਕਰ ਵਾਪਸ ਆਉਣਾ ਚਾਹੁੰਦੇ ਹੋ ਤਾਂ ਤੁਹਾਨੂੰ ਇਸ ਤਰ੍ਹਾਂ ਵਾਪਸ ਜਾਣ ਦੀ ਲੋੜ ਨਹੀਂ। ਇੱਕ ਵਾਰ ਫੇਰ ਦੱਬਦੇ ਹਾਂ ਅਤੇ ਜਦੋਂ ਤੁਸੀਂ ਇੱਥੇ ਵਾਪਸ ਦੱਬੋਗੇ ਅਤੇ ਸ਼ੁਰੂਆਤ ਵਿੱਚ ਆ ਜਾਓਗੇ। ਇਸੇ ਤਰ੍ਹਾਂ ਜਦੋਂ ਤੁਸੀਂ ਇੱਥੇ ਦੱਬਦੇ ਹੋ ਅਤੇ ਦੁਬਾਰਾ ਇਸ ਤਰ੍ਹਾਂ ਉੱਪਰ ਜਾਣ ਦੀ ਲੋੜ ਨਹੀਂ, ਸਿਰਫ ਵਾਪਸ ਬਟਨ ਤੇ ਦੱਬਣ ਤੇ ਉੱਪਰ ਆ ਜਾਂਦੇ ਹੋ। ਸੋ ਆਪਣੇ ਪਸੰਦੀਦਾ Keyboard ਨੂੰ ਦਿੱਤੇ ਹੋਏ ਲਿੰਕ ਤੋਂ ਉਤਾਰ ਲਵੋ। ਜਿਵੇਂ ਕਿ ਇੱਥੇ ਅਸੀਂ ਉਦਾਹਰਨ ਦੇ ਤੌਰ ਤੇ Gurmukhi AnmolLipi Keyboard ਉਤਾਰਦੇ ਹਾਂ। ਇਸ ਨੂੰ ਉਤਾਰਨ ਲਈ ਇਸ ਲਿੰਕ ਤੇ ਦੱਬੋ। ਸੋ ਇੱਥੇ ਦੱਬਦੇ ਹਾਂ ਇੱਥੇ ਇਹ ਡਾਊਨਲੋਡਸ ਤਾਕੀ ਵਿੱਚ ਉਤਰ ਗਿਆ ਹੈ। ਫਿਰ ਇੱਥੇ ਦੱਬਦੇ ਹਾਂ। ਇੱਥੇ ਜਾਣਕਾਰੀ ਲਈ ਦੱਸ ਦਈਏ, ਮੇਰੇ ਇੱਥੇ Apple ਵਿੱਚ ਪੁਰਾਣਾ Mac ਹੈ। ਆਓ ਦੇਖਦੇ ਹਾਂ। ਸੋ ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਇਸ ਕੰਪਿਊਟਰ ਵਿੱਚ Mac OS X 10 ਭਰਿਆ ਹੋਇਆ ਹੈ, ਇਸ ਕਰਕੇ ਇਹ ਡਾਊਨਲੋਡ ਤਾਕੀ ਖੁੱਲਦੀ ਹੈ। ਜਦੋਂ ਮੈਂ ਇੱਕ ਦੂਸਰੇ ਨਵੇਂ ਕੰਪਿਊਟਰ ਤੇ ਟੈਸਟ ਕੀਤਾ ਸੀ, ਉਸ ਤੇ ਸ਼ਾਇਦ 11 ਨੰਬਰ ਵਾਲਾ Mac ਭਰਿਆ ਹੋਇਆ ਹੈ। ਉਸ ਤੇ ਇਸ ਲਿੰਕ ਤੋਂ ਜਦੋਂ ਤੁਸੀਂ ਕਲਿੱਕ ਕਰਦੇ ਹੋ ਤਾਂ ਇੱਥੇ ਤੁਹਾਡੇ ਡੌਕ ਵਿੱਚ ਜੋ ਡਾਊਨਲੋਡ ਫੋਲਡਰ ਹੈ ਉਹ ਉਛਲਦਾ ਹੈ, ਜਾਂ ਇੰਜ ਕਹਿ ਲਓ ਖੁੱਲਦਾ ਹੈ। ਸੋ ਜੇਕਰ ਤੁਹਾਡੇ ਪੁਰਾਣਾ ਹੈ ਤਾਂ ਇੱਥੇ ਜਾ ਕੇ ਮਾਊਸ ਦਾ ਸੱਜਾ ਬਟਨ ਦੱਬੋ ਅਤੇ ਸ਼ੋ ਇਨ ਫਾਈਂਡਰ ਦੀ ਚੋਣ ਕਰੋ। ਜਿਵੇਂ ਕਿ ਦੱਸਿਆ, ਇਹ ਪੁਰਾਣਾ Mac ਹੈ, ਇਸ ਕਰਕੇ ਇੱਥੇ ਇਸ ਤਰ੍ਹਾਂ ਕਰਨ ਦੀ ਲੋੜ ਹੈ। ਨਵੇਂ Mac ਤੇ ਸ਼ਾਇਦ ਤੁਹਾਨੂੰ ਇੱਥੇ ਥੱਲੇ ਹੀ ਫੋਲਡਰ ਖੋਲ੍ਹਣ ਦੀ ਲੋੜ ਪਵੇਗੀ। ਸੋ ਆਮ ਤੌਰ ਤੇ ਸ਼ਾਇਦ ਤੁਹਾਨੂੰ ਪਤਾ ਹੀ ਹੋਵੇਗਾ, ਜਦੋਂ ਤੁਸੀਂ ਕਿਤੇ ਫਾਈਲ ਉਤਾਰਦੇ ਹੋ ਤਾਂ ਉਹ ਕਿੱਥੇ ਉਤਰਦੀ ਹੈ ਜਾਂ ਕਿਹੜੇ ਫੋਲਡਰ ਵਿੱਚ ਉਤਰਦੀ ਹੈ। ਸੋ ਇੱਥੇ ਇਹ ਡਾਊਨਲੋਡ ਫਾਈਲ ਵਿੱਚ ਇਹ ਫੋਲਡਰ ਉਤਰ ਗਿਆ ਹੈ ਅਤੇ ਇਸ ਵਿੱਚ ਇਹ ਦੋ ਫਾਈਲਾਂ ਹਨ ਅਤੇ Gurmukhi ਅਨਮੋਲ ਵਿੱਚ ਇੱਕ ਹੋਰ ਫੋਲਡਰ ਬਣਾਇਆ ਗਿਆ ਹੈ ਜਿਸ ਵਿੱਚ ਕੀਬੋਰਡਸ ਲੇਆਊਟ ਫੋਲਡਰ ਹੈ। ਇਸ ਵਿੱਚ Keyboard ਦੇ ਲੇਆਊਟ, ਫੋਟੋਆਂ ਅਤੇ PDF ਫਾਈਲਾਂ ਹਨ ਜੋ ਕਿ ਤੁਸੀਂ ਪ੍ਰਿੰਟ ਕਰ ਸਕਦੇ ਹੋ। ਜਿਵੇਂ ਕਿ ਇਹ ਹੈ, ਇਹ ਇੱਕੋ ਫੋਟੋ ਵਿੱਚ ਸਾਰੇ ਬਟਨ ਗਰੁੱਪਾਂ ਦੇ ਅੱਖਰ ਦਿੱਤੇ ਗਏ ਹਨ। ਇਹ ਫੋਟੋ ਰੂਪ ਹੈ ਅਤੇ PDF file ਜੋ ਕਿ ਇੱਕ ਪੰਨੇ ਦੀ ਬਣਾਈ ਗਈ ਹੈ, ਇਸ ਨੂੰ ਟੇਢਾ ਰੱਖਿਆ ਗਿਆ ਹੈ ਤਾਂ ਕਿ ਵੱਡੇ ਰੂਪ ਵਿੱਚ ਛਾਪਿਆ ਜਾ ਸਕੇ। ਸੋ ਤੁਹਾਨੂੰ ਇੱਥੇ ਸਿਰਫ ਇਹ PDF file print ਕਰਨ ਦੀ ਲੋੜ ਹੈ। ਇਸੇ ਤਰ੍ਹਾਂ ਇਹ ਅਸਲੀ Mac Keyboard layout ਦੀ PDF file ਹੈ। ਇਸ ਨੂੰ ਤੁਹਾਨੂੰ ਸਿਰਫ ਪ੍ਰਿੰਟ ਕਰਨ ਦੀ ਲੋੜ ਹੈ। ਇਹ ਵੀ ਇੱਕ ਪੰਨੇ ਤੇ ਹੈ। ਇਹ ਫੋਟੋ ਰੂਪ ਦੇ ਵਿੱਚ ਹੈ ਜੋ ਕਿ Mac ਦਾ ਅਸਲੀ Keyboard ਹੈ। ਸੋ ਇਸ ਤਰ੍ਹਾਂ ਤੁਸੀਂ ਛਾਪ ਸਕਦੇ ਹੋ। ਹੁਣ ਤੁਹਾਨੂੰ ਸਿਰਫ ਇਹ ਦੋ ਫਾਈਲਾਂ ਕਾਪੀ ਕਰਨ ਦੀ ਲੋੜ ਹੈ। ਪਹਿਲਾਂ ਇਸ ਫਾਈਲ ਨੂੰ ਕਲਿੱਕ ਕਰ ਲਓ, ਫਿਰ ਸ਼ਿਫਟ ਦੱਬ ਕੇ ਇਹ ਦੋਵੇਂ ਫਾਈਲਾਂ ਸਿਲੈਕਟ ਹੋ ਜਾਣਗੀਆਂ।
ਸੋ ਹੁਣ ਇੱਥੇ ਮਾਊਸ ਦਾ ਸੱਜਾ ਬਟਨ ਦੱਬ ਕੇ ਇਸ ਦੀ ਚੋਣ ਕਰ ਲਓ, ਕਾਪੀ ਕਰ ਲਓ। ਇਸ ਤੋਂ ਬਾਅਦ ਇਸ ਮੈਕਿੰਟੋਸ਼ HD ਤੇ ਕਲਿੱਕ ਕਰੋ, ਫਿਰ ਲਾਇਬ੍ਰੇਰੀ ਅਤੇ Keyboard ਲੇਆਊਟਸ ਫੋਲਡਰ ਖੋਲੋ। ਖੋਲ ਕੇ ਇੱਥੇ ਫਿਰ ਸੱਜਾ ਬਟਨ ਦੱਬੋ ਅਤੇ ਪੇਸਟ ਕਰ ਦਿਓ। ਇੱਥੇ ਜ਼ਰੂਰੀ ਹੈ ਕਿ ਇਹ ਦੋਵੇਂ ਫਾਈਲਾਂ ਪੇਸਟ ਹੋਣ, ਨਾ ਕਿ ਸਿਰਫ Keyboard ਲੇਆਊਟ ਦੀ ਫਾਈਲ। ਇਹ ਆਈਕਨਸ ਵੀ ਨਾਲ ਹੀ ਕਾਪੀ ਕਰਨਾ ਹੈ ਤਾਂ ਕਿ ਖੰਡਾ ਆਈਕਨਸ ਦੇ ਰੂਪ ਵਿੱਚ ਦਿਖਾਈ ਦੇਵੇ। ਇੱਥੇ ਇਹ ਵੀ ਜ਼ਰੂਰੀ ਦੱਸ ਦਈਏ, ਤੁਸੀਂ ਇਹ ਦੋਵੇਂ ਫਾਈਲਾਂ ਹੀ ਕਾਪੀ ਕਰਨੀਆਂ ਹਨ, ਨਾ ਕਿ ਇਹ ਪੂਰੇ ਦਾ ਪੂਰਾ ਫੋਲਡਰ ਕਾਪੀ ਕਰਨਾ ਹੈ। ਹੁਣ ਇਸ ਨੂੰ ਬੰਦ ਕਰ ਲਓ। ਹੁਣ ਦੁਬਾਰਾ ਇਹ ਖੋਲ੍ਹ ਲਓ ਅਤੇ ਲੈਂਗੁਏਜ ਅਤੇ ਟੈਕਸਟ ਖੋਲ੍ਹ ਲਓ। ਇੱਥੇ ਕੰਪਿਊਟਰ ਦੀ ਭਾਸ਼ਾ ਬਦਲਣ ਬਾਰੇ ਵੀ ਦੱਸ ਦਈਏ। ਜੇਕਰ ਤੁਸੀਂ ਕੰਪਿਊਟਰ ਦੀ ਭਾਸ਼ਾ ਬਦਲਣਾ ਚਾਹੁੰਦੇ ਹੋ ਤਾਂ ਇੱਥੇ ਤੁਹਾਨੂੰ ਸਿਰਫ, ਜਿਵੇਂ ਇੱਥੇ ਡੱਚ ਦੀ ਚੋਣ ਕਰਦੇ ਹਾਂ, ਡੱਚ ਦੀ ਚੋਣ ਕਰਕੇ ਸਿਰਫ ਪਹਿਲੇ ਨੰਬਰ ਤੇ ਲਿਜਾਣਾ ਹੈ, ਜਿਵੇਂ ਕਿ ਹੋ ਗਿਆ ਹੈ। ਅਤੇ ਫਿਰ ਇਸ ਨੂੰ ਜਦੋਂ ਤੁਸੀਂ ਬੰਦ ਕਰਦੇ ਹੋ ਅਤੇ ਦੁਬਾਰਾ ਇੱਥੇ ਦੱਬਦੇ ਹੋ, ਜਿਵੇਂ ਕਿ ਤੁਸੀਂ ਉੱਪਰ ਦੇਖ ਸਕਦੇ ਹੋ, ਇਹ ਹੁਣ ਸਾਰੀ ਭਾਸ਼ਾ ਬਦਲ ਗਈ ਹੈ। ਇੱਥੇ ਵੀ ਡੱਚ ਭਾਸ਼ਾ, ਮਤਲਬ ਜਰਮਨ ਭਾਸ਼ਾ ਵਿੱਚ ਲਿਖਿਆ ਆ ਰਿਹਾ ਹੈ। ਸੋ ਇਹ ਵੀ ਇੱਕ ਜਾਣਕਾਰੀ ਤੁਹਾਨੂੰ ਦੱਸ ਦਈਏ। ਹੁਣ ਦੁਬਾਰਾ ਜੇਕਰ ਤੁਸੀਂ ਭਾਸ਼ਾ ਬਦਲਣਾ ਚਾਹੁੰਦੇ ਹੋ, ਇੰਗਲਿਸ਼ ਕਰਨਾ ਚਾਹੁੰਦੇ ਹੋ, ਇੱਥੇ ਦੱਬ ਕੇ ਇੱਥੇ ਉੱਪਰ ਪਹਿਲੇ ਨੰਬਰ ਤੇ ਕਰ ਲਓ ਅਤੇ ਇਸ ਨੂੰ ਬੰਦ ਕਰ ਦਿਓ। ਅਤੇ ਫਿਰ ਦੁਬਾਰਾ ਜਦੋਂ ਤੁਸੀਂ ਇੱਥੇ ਦੱਬੋਗੇ ਤਾਂ ਫਿਰ ਸਾਰਾ ਕੁਝ ਅੰਗਰੇਜ਼ੀ ਵਿੱਚ ਦਿਖਾਈ ਦੇਵੇਗਾ। ਸੋ ਹੁਣ ਫਿਰ ਦੁਬਾਰਾ ਇੱਥੇ ਦੱਬਦੇ ਹਾਂ ਅਤੇ ਫਿਰ ਇੱਥੇ ਸਭ ਤੋਂ ਪਹਿਲਾਂ ਤੁਸੀਂ Keyboard ਅਤੇ ਕਰੈਕਟਰ ਵਿਊ ਦੀ ਚੋਣ ਕਰ ਲਓ। ਇਸ ਦੇ ਨਾਲ ਹੀ ਆਪਣੇ ਆਪ show input menu in menu bar ਦੀ ਚੋਣ ਹੋ ਜਾਵੇਗੀ ਤਾਂ ਕਿ ਇੱਥੇ ਉੱਪਰ ਭਾਸ਼ਾ ਚੋਣ ਦੀ ਸਹੂਲਤ ਆ ਜਾਵੇ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਇੱਥੇ ਚੋਣ ਆਪਣੇ ਆਪ ਹੋ ਗਈ। ਹੁਣ ਇੱਥੇ ਅਸੀਂ ਥੱਲੇ Gurmukhi ਕੀਬੋਰਡਾਂ ਦੀ ਚੋਣ ਕਰਦੇ ਹਾਂ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਇੱਥੇ Gurmukhi AnmolLipi ਨਾਲ ਖੰਡਾ ਚਿੰਨ੍ਹ ਵੀ ਦਿਖਾਈ ਦੇ ਰਿਹਾ ਹੈ ਅਤੇ Gurmukhi AnmolLipi Keyboard ਵੀ ਦਿਖਾ ਰਿਹਾ ਹੈ। Mac ਵੱਲੋਂ ਪਹਿਲਾਂ ਤੋਂ ਹੀ Gurmukhi ਅਤੇ Gurmukhi ਕੁਵੈਰਟੀ Keyboard ਆ ਰਹੇ ਹਨ।
ਮਤਲਬ Mac ਵੱਲੋਂ Gurmukhi ਦੇ ਦੋ Keyboard ਪਹਿਲਾਂ ਤੋਂ ਹੀ ਆ ਰਹੇ ਹਨ, ਪਰ ਉਹਨਾਂ ਨਾਲ ਲਿਖਣਾ ਸੁਖਾਲਾ ਨਹੀਂ। ਪਰ ਫਿਰ ਵੀ ਅਸੀਂ ਇੱਥੇ ਦੋਵੇਂ ਅਤੇ ਤੀਸਰੇ ਆਪਣੇ Keyboard ਦੀ ਚੋਣ ਕਰ ਲੈਂਦੇ ਹਾਂ। ਹੁਣ ਇੱਥੇ ਇਸ ਨੂੰ ਬੰਦ ਕਰ ਦੇਣਾ ਹੈ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਇੱਥੇ Austria ਦਾ ਝੰਡਾ ਦਿਖਾਈ ਦੇ ਰਿਹਾ ਹੈ, ਜੋ ਕਿ ਆਸਟਰੀਅਨ ਭਾਸ਼ਾ Keyboard ਦਾ ਆਈਕਨ ਹੈ। ਜਦੋਂ ਤੁਸੀਂ ਇੱਥੇ ਕਲਿੱਕ ਕਰਦੇ ਹੋ ਤਾਂ ਤੁਹਾਡੇ ਵੱਲੋਂ ਚੋਣ ਕੀਤੇ ਗਏ Keyboard ਦਿਖਾਈ ਦੇਣਗੇ ਅਤੇ ਇਹਨਾਂ ਵਿੱਚੋਂ ਤੁਸੀਂ ਕੋਈ ਇੱਕ ਦੀ ਚੋਣ ਕਰ ਸਕਦੇ ਹੋ। ਆਓ ਸਭ ਤੋਂ ਪਹਿਲਾਂ ਅਸੀਂ Mac ਦੇ ਦੋ Keyboard ਜੋ ਕਿ ਪਹਿਲਾਂ ਤੋਂ ਭਰੇ ਹੋਏ ਹਨ, ਉਹਨਾਂ ਬਾਰੇ ਜਾਣਕਾਰੀ ਲੈਂਦੇ ਹਾਂ। ਪਹਿਲਾਂ ਇਕੱਲੇ Gurmukhi Keyboard ਦੇ ਚੋਣ ਕਰਦੇ ਹਾਂ ਅਤੇ ਇਸ ਦੇ ਨਾਲ ਹੀ ਥੱਲੇ ਇਸ ਦੀ ਚੋਣ ਕਰਦੇ ਹਾਂ। ਸੋ ਇਹ ਇੱਕ Inscript Keyboard ਹੈ। ਇਸ ਬਾਰੇ ਹੋਰ ਜਾਣਕਾਰੀ ਲਈ ਤੁਸੀਂ Keyboard ਉਤਾਰਨ ਵਾਲੇ ਪੰਨੇ ਦੇ ਥੱਲੇ ਦਿੱਤੇ ਹੋਏ ਲਿੰਕ ਨੂੰ ਦੱਬੋ। ਸੋ ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਭਾਰਤੀ ਭਾਸ਼ਾਵਾਂ ਲਈ ਇੱਕੋ ਤਰ੍ਹਾਂ ਦਾ Keyboard, ਜਿਸ ਨੂੰ ਕਿ Inscript Keyboard ਕਹਿੰਦੇ ਹਨ, ਬਣਾਇਆ ਗਿਆ ਹੈ ਅਤੇ ਇਸ ਵਿੱਚ Punjabi ਵੀ ਸ਼ਾਮਿਲ ਹੈ, ਜਿਵੇਂ ਕਿ ਤੁਸੀਂ ਇੱਥੇ ਦੇਖ ਸਕਦੇ ਹੋ। ਅਤੇ ਹੁਣ ਅਸੀਂ Mac ਦਾ Inscript ਮਤਲਬ Gurmukhi Keyboard ਖੋਲ੍ਹਦੇ ਹਾਂ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਇੱਥੇ ਕਨੌੜਾ ਅਤੇ ਇੱਥੇ ਵੀ ਕਨੌੜਾ ਹੈ, ਇੱਥੇ ਹੋੜਾ ਅਤੇ ਹੋਰ ਸਾਰੇ ਅੱਖਰ ਇੱਕੋ ਤਰ੍ਹਾਂ ਦਾ ਹੈ, ਛੁੱਟ ਦੋ ਬਟਨਾਂ ਤੋਂ, ਜਿਵੇਂ ਕਿ ਇਹ ਬੱਬਾ ਤੇ L ਤੇ Y ਬਟਨਾਂ ਨੂੰ ਛੱਡ ਕੇ ਬਾਕੀ ਸਾਰੇ ਅੱਖਰ ਇੱਕੋ ਜਗ੍ਹਾ ਤੇ ਹਨ। ਸ਼ਿਫਟ ਵੀ ਦੱਬ ਕੇ ਦੇਖ ਲੈਂਦੇ ਹਾਂ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਸਿਰਫ ਇੱਥੇ ਸ਼ਾਇਦ ਬਿੰਦੀ ਹੈ ਜਾਂ ਨਹੀਂ ਵੀ ਹੋ ਸਕਦੀ ਹੈ ਕਨੌੜੇ ਦੇ ਨਾਲ, ਇੱਥੇ ਦੁਲਾਵਾਂ ਵਗੈਰਾ ਸਾਰਾ ਕੁਝ ਹੈ। ਖੈਰ, ਇਸ ਨਾਲ ਲਿਖਣਾ ਆਸਾਨ ਨਹੀਂ। ਜਦੋਂ ਤੁਸੀਂ ਇੱਥੇ ਆਪਸ਼ਨ ਬਟਨ ਤੇ ਦੱਬਦੇ ਹੋ ਤਾਂ ਤੁਸੀਂ ਇੱਥੇ ਅਸੀਂ ਲਿਖਣ ਵਾਲਾ ਪਹਿਲਾਂ ਪ੍ਰੋਗਰਾਮ ਖੋਲ੍ਹ ਲਈਏ। ਸੋ ਜਦੋਂ ਤੁਸੀਂ ਆਪਸ਼ਨ ਬਟਨ ਦੱਬਦੇ ਹੋ ਤਾਂ ਇੱਥੇ ਤੁਸੀਂ ਇਹ Gurmukhi Keyboard ਦੇ ਵਿੱਚ ਹੀ ਰੋਮਨ ਅੱਖਰ ਲਿਖ ਸਕਦੇ ਹੋ। ਸੋ ਇਹ ਇਸ ਦੀ ਇੱਕ ਸਹੂਲਤ ਹੈ ਕਿ Gurmukhi Keyboard ਵਿੱਚ ਦੋ ਤਰ੍ਹਾਂ ਦੇ Keyboard ਪਾਏ ਗਏ ਹਨ। ਸੋ ਹੁਣ Gurmukhi ਦਾ ਦੂਸਰਾ Keyboard ਖੋਲ੍ਹਦੇ ਹਾਂ। ਸੋ ਇਹ ਲਗਭਗ AnmolLipi Keyboard ਵਾਂਗ ਹੈ, ਪਰ ਸਾਰੇ ਅੱਖਰ ਆਪਣੇ ਟਿਕਾਣੇ ਤੇ ਨਹੀਂ ਹਨ। ਇਸ ਨੂੰ AnmolLipi Keyboard ਦਾ ਥੋੜਾ ਰੂਪ ਕਹਿ ਸਕਦੇ ਹਨ, ਪਰ ਪੂਰਾ ਨਹੀਂ।
ਸੋ ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਇਹ ਸ਼ਿਫਟ ਬਟਨ ਗਰੁੱਪ ਹੈ ਅਤੇ ਇਹ ਆਪਸ਼ਨ ਬਟਨ ਗਰੁੱਪ ਹੈ। ਸੋ ਇਸ ਨਾਲ ਵੀ ਲਿਖਣਾ ਆਸਾਨ ਨਹੀਂ। ਸੋ ਹੁਣ AnmolLipi Keyboard ਬਾਰੇ ਜਾਣਕਾਰੀ ਲੈਂਦੇ ਹਾਂ। ਇੱਥੇ AnmolLipi Keyboard ਦੀ ਚੋਣ ਕਰਦੇ ਹਾਂ। ਇਹ AnmolLipi Keyboard ਦਾ ਮੁੱਖ ਬਟਨ ਗਰੁੱਪ ਹੈ ਅਤੇ ਇਹ ਸ਼ਿਫਟ ਬਟਨ ਗਰੁੱਪ ਹੈ। ਇਸ ਦੇ ਨਾਲ ਹੀ ਫੇਸਬੁੱਕ ਤੇ ਸਮਾਈਲੀ ਵਗੈਰਾ ਲਿਖਣ ਲਈ, ਜਿਵੇਂ ਕਿ ਇਹ ਹੱਸਦਾ ਹੋਇਆ ਸਮਾਈਲੀ ਹੈ, ਜੇਕਰ ਤੁਸੀਂ ਇਹਨਾਂ ਨੂੰ ਬਰੈਕਟਾਂ ਦੇ ਵਿੱਚ ਪਾਓ ਅਤੇ ਜਿਵੇਂ ਇੱਥੇ ਕਿ ਵਾਈ ਹੈ, ਇਸ ਨੂੰ ਵੀ ਥੰਬਸ ਅਪ ਕਹਿ ਸਕਦੇ ਹੋ। ਜੇਕਰ ਵਾਈ ਨੂੰ ਬਰੈਕਟ ਵਿੱਚ ਪਾਓ ਤੇ ਹੋਰ ਸਮਾਈਲੀ ਪਾਉਣ ਲਈ ਰੋਮਨ ਅੱਖਰ ਪਾਏ ਗਏ ਹਨ ਅਤੇ ਇੱਕ ਓਂਕਾਰ ਵੀ ਹੈ। ਇਸ ਦੇ ਨਾਲ ਹੀ Gurmukhi ਦੇ ਕਰੈਕਟਰ ਵੀ ਦੇਖ ਲੈਂਦੇ ਹਾਂ। ਸੋ ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਇਹ ਸਾਰੇ ਅੱਖਰ ਲਗਾ ਮਾਤਰਾਵਾਂ ਅਤੇ ਹੋਰ Gurmukhi ਦੇ ਹਨ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਇੱਥੇ ਸਿਰਫ ਇੱਕ ਓਂਕਾਰ ਹੈ, ਖੰਡਾ ਨਹੀਂ ਹੈ ਅਤੇ ਨਾ ਹੀ ਇੱਕ ਡੰਡੀ ਜਾਂ ਦੋ ਡੰਡੇ ਇਸ ਵਿੱਚ ਸ਼ਾਮਲ ਕੀਤੇ ਗਏ ਹਨ। ਉਹ ਦੇਵਨਾਗਰੀ ਦੇ ਵਿੱਚੋਂ ਹੀ ਲਏ ਜਾਂਦੇ ਹਨ। ਇਸ ਕਰਕੇ ਕਈ ਵਾਰ ਸਮੱਸਿਆ ਆ ਜਾਂਦੀ ਹੈ, ਜਿਵੇਂ ਕਿ ਇੱਥੇ ਦੇਵਨਾਗਰੀ ਵਿੱਚ ਇੱਕ ਡੰਡਾ ਅਤੇ ਦੋ ਡੰਡੇ ਸਿੰਬਲ ਹਨ ਅਤੇ ਇਹ ਡੈਡ ਕੀ ਵੀ ਰੱਖੇ ਗਏ ਹਨ। ਦਿਲਚਸਪ ਗੱਲ ਹੈ ਕਿ Apple ਵਿੱਚ Gurmukhi ਗਿਣਤੀ ਅੰਕ ਨੰਬਰ 4 ਬਿਲਕੁਲ ਸਹੀ ਹੈ, ਜਦ ਕਿ Raavi Font ਜੋ ਕਿ ਵਿੰਡੋਜ਼ ਦਾ ਹੈ, ਉਸ ਵਿੱਚ ਗਿਣਤੀ ਅੰਕ 4 ਸਹੀ ਨਹੀਂ ਹੈ। ਉਹ ਹਿੰਦੀ ਦਾ ਇਹ ਵਾਲਾ 4 ਦਿਖਾਈ ਦਿੰਦਾ ਹੈ। ਖੈਰ, ਇਹ ਸੀ ਥੋੜੀ ਜਾਣਕਾਰੀ। ਵੈਸੇ ਤਾਂ ਮੇਰੀ ਕੋਸ਼ਿਸ਼ ਸੀ ਕਿ ਇਸ ਵਿੱਚ ਨਵਾਂ ਰੂਪੀ ਸਾਈਨ ਸ਼ਾਮਲ ਕੀਤਾ ਜਾਵੇ, ਪਰ ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਮੇਰੇ ਇਸ ਕੰਪਿਊਟਰ ਵਿੱਚ ਪੁਰਾਣਾ Mac ਹੈ, ਨਾ ਕਿ ਤਾਜ਼ਾ Mac ਹੈ 11 ਨੰਬਰ ਵਾਲਾ। ਸੋ ਇਸ ਕਰਕੇ ਪੁਰਾਣਾ ਹੀ ਰੁਪਏ ਦਾ ਸਾਈਨ ਸ਼ਾਮਲ ਕੀਤਾ ਗਿਆ, ਕਿਉਂਕਿ ਇਹ ਨਵਾਂ ਸਾਈਨ ਨਹੀਂ ਪੜ੍ਹ ਰਿਹਾ। ਸੋ ਜਿਵੇਂ ਕਿ ਤੁਸੀਂ ਇੱਥੇ ਦੇਖ ਸਕਦੇ ਹੋ, ਇਹ ਡੱਬੀ ਜਿਹੀ ਦਿਖਾ ਰਿਹਾ ਹੈ ਕਿਉਂਕਿ ਇਸ ਵਿੱਚ ਨਵਾਂ ਸਾਈਨ ਪੜ੍ਹਨ ਦੀ ਸ਼ਮਤਾ ਨਹੀਂ ਹੈ। ਪਰ ਤੁਹਾਡੇ ਆਈਫੋਨ ਜਾਂ ਹੋਰ ਸ਼ਾਇਦ ਜਿਨ੍ਹਾਂ ਦੇ ਕੰਪਿਊਟਰ ਤੇ 11 ਨੰਬਰ ਵਾਲਾ Mac ਭਰਿਆ ਹੋਇਆ ਹੋਵੇਗਾ, ਉਹ ਇੱਥੇ ਨਵਾਂ ਇਹ ਰੂਪੀ ਦਾ ਸਾਈਨ ਦੇਖ ਸਕਦੇ ਹੋਣਗੇ। ਸੋ ਇਸ ਕਰਕੇ ਮੈਂ ਨਵਾਂ ਰੂਪੀ ਦਾ ਸਾਈਨ ਨਹੀਂ ਭਰ ਸਕਿਆ।
ਸੋ ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਕਿ ਊੜਾ, ਈੜੀ ਤੇ ਐੜਾ ਇਹ ਖਾਸ ਬਟਨ ਦੇ ਰੂਪ ਵਿੱਚ ਦਿਖਾਈ ਦੇ ਰਹੇ ਹਨ। ਇਹਨਾਂ ਨੂੰ ਅਸੀਂ ਇੱਥੇ ਡੈਡ ਕੀ ਵਜੋਂ ਬਣਾਇਆ ਗਿਆ ਹੈ ਤਾਂ ਕਿ ਇਸ ਨਾਲ ਲਗਾ ਮਾਤਰਾਵਾਂ ਜੁੜੀਆਂ ਦਿਸ ਸਕਣ। ਇੱਥੇ ਜਾਣਕਾਰੀ ਲਈ ਦੱਸ ਦਵਾਂ ਕਿ Apple ਮਤਲਬ Mac ਦੇ ਵਿੱਚ ਡੈਡ ਕੀ ਸਹੂਲਤ ਵਿੰਡੋਜ਼ ਨਾਲੋਂ ਵਧੀਆ ਹੈ। ਵਿੰਡੋਜ਼ ਵਿੱਚ ਊੜਾ, ਐੜਾ, ਈੜੀ ਅਦਿੱਖ ਅੱਖਰ ਦੇ ਰੂਪ ਵਿੱਚ ਹਨ, ਮਤਲਬ ਤਦ ਤੱਕ ਨਹੀਂ ਦਿਸਦੇ ਜਦ ਤੱਕ ਅਗਲਾ ਬਟਨ ਨਹੀਂ ਦੱਬਿਆ ਜਾਂਦਾ, ਪਰ ਇਸ ਵਿੱਚ ਖਾਸ ਦਿੱਖ ਵਜੋਂ ਦਿਖਾਈ ਦਿੰਦੇ ਹਨ। ਆਓ ਟੈਸਟ ਕਰੀਏ, ਲਿਖਦੇ ਹਾਂ ਉਸ। ਜਿਵੇਂ ਹੀ ਤੁਸੀਂ ਊੜਾ ਦੱਬੋਗੇ, ਇਹ ਖਾਸ ਦਿੱਖ ਵਜੋਂ ਦਿਸਦਾ ਹੈ, ਜਿਵੇਂ ਕਿ ਸਿਲੈਕਟ ਹੋਇਆ ਹੋਵੇ, ਅਤੇ ਜਿਵੇਂ ਹੀ ਇਸ ਨਾਲ ਲਗਾ ਮਾਤਰਾ ਪੈਂਦੀ ਹੈ ਅਤੇ ਇਹ ਆਪਣੇ ਆਪ ਬਣੇ ਬਣਾਏ ਲਗਾ ਮਾਤਰਾ ਵਾਲਾ ਊੜਾ ਬਣ ਜਾਂਦਾ ਹੈ। ਇਸੇ ਤਰ੍ਹਾਂ ਇਸ ਲਿਖਦੇ ਹਾਂ, ਜਿਵੇਂ ਹੀ ਈੜੀ ਪਾਉਂਗੇ ਅਤੇ ਇਹ ਇਸ ਤਰ੍ਹਾਂ ਦਿਸਦੀ ਹੈ, ਅਤੇ ਨਾਲ ਹੀ ਜਿਵੇਂ ਹੀ ਲਗਾ ਮਾਤਰਾ ਮਤਲਬ ਸਿਹਾਰੀ ਪਾਉਂਦੇ ਹਾਂ ਅਤੇ ਇਸ ਨਾਲ ਸਿਹਾਰੀ ਜੁੜ ਜਾਂਦੀ ਹੈ, ਅਤੇ ਐੜਾ ਪਾਉਂਦੇ ਹਾਂ, ਇਹ ਵੀ ਖਾਸ ਦਿੱਖ ਵਜੋਂ ਦਿਸ ਰਿਹਾ ਹੈ। ਅਤੇ ਜਿਵੇਂ ਹੀ ਇਸ ਨਾਲ ਲਗਾ ਮਾਤਰਾ ਪਾਉਂਗੇ, ਕੰਨਾ ਪਾਉਂਗੇ ਅਤੇ ਇਹ ਲਗਾ ਮਾਤਰਾ ਜੁੜੀ ਦਿਸਦੀ ਹੈ। ਸੋ ਇੱਥੇ ਇਹ ਊੜਾ, ਐੜਾ, ਈੜੀ ਡੈਡ ਕੀ ਮਤਲਬ ਅਦਿੱਖ ਅੱਖਰ ਵਜੋਂ ਨਹੀਂ ਹੈ ਅਤੇ ਬਹੁਤ ਹੀ ਵਧੀਆ ਢੰਗ ਨਾਲ ਇਹ ਸਮੱਸਿਆ ਹੱਲ ਕੀਤੀ ਗਈ ਹੈ। ਕਈ ਵਾਰੀ ਵਿੰਡੋਜ਼ ਵਿੱਚ ਭੁਲੇਖਾ ਪੈ ਜਾਂਦਾ ਹੈ ਕਿ ਹੁਣ ਅੱਖਰ ਲਿਖਿਆ ਗਿਆ ਹੈ ਜਾਂ ਨਹੀਂ ਲਿਖਿਆ, ਕਿਉਂਕਿ ਦਿਖਾਈ ਨਹੀਂ ਦਿੰਦਾ। ਸੋ ਦੁਬਾਰਾ ਲਿਖਦੇ ਹਾਂ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਇੱਥੇ ਇਹ ਆਪਣੇ ਆਪ ਊੜੇ ਨਾਲ ਔਂਕੜ ਦਿਖਾਈ ਦੇ ਰਹੀ ਹੈ। ਆਮ ਤੌਰ ਤੇ ਸਿਰਫ ਇਹ ਔਂਕੜ ਬਟਨ ਹੈ, ਪਰ ਹੁਣ Keyboard ਨੂੰ ਪਤਾ ਲੱਗ ਗਿਆ ਹੈ ਕਿ ਡੈਡ ਕੀ ਪਾਇਆ ਗਿਆ ਹੈ ਅਤੇ ਇਹ ਔਂਕੜ ਵਾਲਾ ਊੜਾ ਦਿਖਾਈ ਦੇ ਰਿਹਾ। ਜਿਵੇਂ ਹੀ ਸ਼ਿਫਟ ਬਟਨ ਦੱਬੋਗੇ, ਇਹ ਦੁਲੈਂਕੜ ਵਾਲਾ ਊੜਾ ਦਿਖਾਈ ਦੇਵੇਗਾ। ਸੋ ਦੁਲੈਂਕੜ ਵੀ ਪਾ ਲੈਂਦੇ ਹਾਂ। ਹੁਣ ਸਾਰੇ ਹੀ ਡੈਡ ਕੀ ਅੱਖਰ ਟੈਸਟ ਕਰਕੇ ਦੇਖ ਲੈਂਦੇ ਹਾਂ। ਸੋ ਪਹਿਲਾਂ ਊੜੇ ਵਾਲੇ ਟੈਸਟ ਕਰਦੇ ਹਾਂ ਅਤੇ ਦੁਲੈਂਕੜ ਪਾਉਂਦੇ ਹਾਂ। ਜਿਵੇਂ ਕਿ ਦੇਖ ਹੀ ਸਕਦੇ ਹੋ, ਇਹ ਦਿਖਾਈ ਦੇ ਰਿਹਾ ਹੈ, ਇਹ ਸਹੀ ਦਿਖਾਈ ਦੇ ਰਿਹਾ ਹੈ ਅਤੇ ਦੁਲੈਂਕੜ ਪਾਉਂਦੇ ਹਾਂ। ਹੁਣ ਐੜਾ ਪਾਉਂਦੇ ਹਾਂ, ਕੰਨਾ ਪਾਉਂਦੇ ਹਾਂ, ਫਿਰ ਐੜਾ ਪਾਉਂਦੇ ਹਾਂ। ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਹੁਣ ਕੰਨਾ ਬਟਨ ਦਿਖਾ ਰਿਹਾ, ਪਰ ਜਿਵੇਂ ਹੀ ਐੜਾ ਪਾਉਂਗੇ, ਇਹ ਐੜੇ ਨਾਲ ਕੰਨਾ ਅਤੇ ਸ਼ਿਫਟ ਦੱਬਣ ਤੇ ਜਿਵੇਂ ਕਿ ਦੁਲਾਵਾਂ ਕਨੌੜਾ ਦਿਖਾਈ ਦੇ ਰਿਹਾ ਹੈ। ਇਹ ਵੈਸੇ ਦੁਲਾਵਾਂ ਵਾਲਾ ਬਟਨ ਹੈ ਅਤੇ ਕਨੌੜੇ ਵਾਲਾ। ਹੁਣ ਸ਼ਿਫਟ ਦੱਬ ਕੇ ਦੁਲਾਵਾਂ ਪਾਉਂਗੇ ਤਾਂ ਇਹ ਜੁੜੀ ਦਿਖਾਈ ਰਿਹਾ।
ਅਤੇ ਐੜਾ ਪਾਉਣ ਤੇ ਕਨੌੜਾ। ਫਿਰ ਈੜੀ ਟੈਸਟ ਕਰਦੇ ਹਾਂ। ਈੜੀ ਪਾਉਣ ਤੇ ਜਿਵੇਂ ਕਿ ਇੱਥੇ ਦੇਖ ਰਹੇ ਹੋ, ਸਿਹਾਰੀ ਨਾਲ ਈੜੀ ਦਿਖਾ ਰਹੀ ਹੈ। ਆਮ ਤੌਰ ਤੇ ਇਹ ਸਿਹਾਰੀ ਬਟਨ ਹੈ ਅਤੇ ਇਹ ਬਿਹਾਰੀ ਬਟਨ ਹੈ ਅਤੇ ਈੜੀ ਨਾਲ ਦਿਖਾ ਰਹੀ ਹੈ ਅਤੇ ਲਾਮ ਨਾਲ ਵੀ ਇਹ ਈੜੀ ਦਿਖਾ ਰਹੀ ਹੈ। ਸੋ ਸਾਰੇ ਅਧਿਕ ਅੱਖਰ ਸਹੀ ਪਾਏ ਗਏ ਹਨ। ਹੁਣ ਲਾਮ ਵੀ ਪਾ ਲੈਂਦੇ ਹਾਂ। ਸੋ ਸਾਰੇ ਅਧਿਕ ਅੱਖਰ ਸਹੀ ਹਨ। ਇੱਥੇ ਜਾਣਕਾਰੀ ਲਈ ਦੱਸ ਦਈਏ, ਜਦੋਂ ਤੁਸੀਂ ਡੈਡ ਕੀ ਊੜਾ ਐੜਾ ਈੜੀ ਮਿਟਾਓਗੇ ਤੇ ਨਾਲ ਹੀ ਪਾਈ ਹੋਈ ਲਗਾ ਮਾਤਰਾ ਵੀ ਮਿਟ ਜਾਵੇਗੀ। ਅਤੇ ਇੱਥੇ Unicode ਵਿੱਚ ਲਿਖਣ ਸੰਬੰਧੀ ਵੀ ਜਾਣਕਾਰੀ ਦੇ ਦਈਏ। Unicode ਵਿੱਚ ਸਿਹਾਰੀ ਅੱਖਰ ਤੋਂ ਬਾਅਦ ਪੈਂਦੀ ਹੈ। ਪਹਿਲਾਂ ਤੁਹਾਨੂੰ ਸੱਸਾ ਪਾਉਣਾ ਪਵੇਗਾ, ਫਿਰ ਸਿਹਾਰੀ। ਮਾਊਸ ਨਾਲ ਦੱਬਦੇ ਹਾਂ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਸਿਹਾਰੀ ਅੱਗੇ ਚਲ ਗਈ। ਸੋ ਸਿਹਾਰੀ ਅੱਖਰ ਤੋਂ ਬਾਅਦ ਪਵੇਗੀ, ਇਸ ਗੱਲ ਦਾ ਧਿਆਨ ਰੱਖਣਾ ਹੈ। ਦੂਸਰੀ ਗੱਲ ਲਗਾ ਮਾਤਰਾਵਾਂ ਦੀ ਤਰਤੀਬ ਹੈ। ਪਹਿਲਾਂ ਪੈਰ ਬਿੰਦੀ ਵਾਲੀ, ਫਿਰ ਥੱਲੇ, ਫਿਰ ਖੱਬੇ, ਫਿਰ ਉੱਪਰ। ਸ਼ਬਦ ਲਿਖਦੇ ਹਾਂ ਪ੍ਰਿੰਟ। ਸੋ ਲਗਾ ਮਾਤਰਾ ਪਾਉਣ ਲੱਗੇ ਪਹਿਲਾਂ ਥੱਲੇ, ਫਿਰ ਖੱਬੇ, ਫਿਰ ਉੱਪਰ। ਪਹਿਲਾਂ ਤੁਹਾਨੂੰ ਪੱਪਾ ਪਾਉਣਾ ਪਵੇਗਾ, ਫਿਰ ਅੱਧਾ ਰਾਰਾ, ਸ਼ਿਫਟ ਦਬ ਕੇ, ਹੁਣ ਸਿਹਾਰੀ, ਹੁਣ ਟਿੱਪੀ। ਸੋ ਇਸ ਤਰ੍ਹਾਂ। ਇਸੇ ਤਰ੍ਹਾਂ ਜੇਕਰ ਪੈਰ ਬਿੰਦੀ ਆ ਜਾਂਦੀ ਹੈ ਜਾਂ ਪੈਰ ਬਿੰਦੀ ਵਾਲੇ ਅੱਖਰ ਸੱਸੇ ਪੈਰ ਬਿੰਦੀ, ਜਿਵੇਂ ਸ਼੍ਰੀ ਲਿਖ ਲੈਂਦੇ ਹਾਂ, ਸੱਸਾ, ਫਿਰ ਪੈਰ ਬਿੰਦੀ, ਸ਼ਿਫਟ ਦਬ ਕੇ, ਅਤੇ ਫਿਰ ਅੱਧਾ ਰਾਰਾ, ਫਿਰ ਬਿਹਾਰੀ। ਇੱਥੇ ਅਸੀਂ ਸਿਹਾਰੀ ਵੀ ਪਾ ਲੈਂਦੇ ਹਾਂ, ਵੈਸੇ ਸਿਹਾਰੀ ਵੀ ਪਾਈ ਜਾ ਸਕਦੀ ਹੈ। ਸੋ ਪਹਿਲਾਂ ਇੱਥੇ ਪੈਰ ਬਿੰਦੀ ਵਾਲੀ, ਫਿਰ ਅੱਧਾ ਰਾਰਾ, ਫਿਰ ਸੱਜੇ ਪਾਸੇ, ਫਿਰ ਉੱਪਰ। ਇਸ ਤਰ੍ਹਾਂ ਲਗਾ ਮਾਤਰਾ ਲਾਉਣ ਲੱਗੇ ਧਿਆਨ ਰੱਖਣਾ ਪਵੇਗਾ। ਇਸੇ ਤਰ੍ਹਾਂ ਜੇਕਰ ਤੁਸੀਂ ਅੱਧੇ ਅੱਖਰ ਪਾਉਂਦੇ ਹੋ, ਹਾਹਾ ਲਗਭਗ ਬਣਿਆ ਬਣਾਇਆ ਅੱਧਾ ਅੱਖਰ ਹੈ, ਸੋ ਇੱਥੇ ਪਰ ਇਸ ਦੇ ਨਾਲ ਹੀ ਅੱਧੇ ਅੱਖਰ ਵਾਲਾ ਇਹ ਚਿੰਨ੍ਹ ਹੈ। ਇਹ ਪਾਉਣ ਤੋਂ ਬਾਅਦ ਜਦੋਂ ਤੁਸੀਂ ਕੋਈ ਅੱਧਾ ਅੱਖਰ ਵਾਲਾ ਅੱਖਰ ਪਾਉਂਗੇ ਤਾਂ ਉਹ ਆਪਣੇ ਆਪ ਅੱਧਾ ਅੱਖਰ ਬਣ ਜਾਵੇਗਾ। ਸੋ ਜਿਵੇਂ ਇੱਥੇ ਰਾੜਾ ਪਾਉਂਦੇ ਹਾਂ, ਸੋ ਟੈਸਟ ਲਈ ਪਹਿਲਾਂ ਇਹ ਬਣਿਆ ਬਣਾਇਆ ਸ਼ਿਫਟ ਨਾਲ ਅੱਧਾ ਹਾਹਾ ਪਾਉਂਦੇ ਹਾਂ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਇਹ ਪੈ ਗਿਆ। ਹੁਣ ਰਾੜਾ ਦੱਬਦੇ ਹਾਂ, ਫਿਰ ਸ਼ਿਫਟ ਦੱਬ ਕੇ ਇਹ ਵਾਲਾ ਬਟਨ ਦੱਬਦੇ ਹਾਂ, ਇਹ ਵਾਲਾ। ਹੁਣ ਇਸ ਤੋਂ ਬਾਅਦ ਜਿਹੜਾ ਵੀ ਅੱਖਰ ਆਵੇਗਾ ਉਹ ਅੱਧਾ ਅੱਖਰ ਬਣ ਜਾਵੇਗਾ, ਜਿਹੜੇ ਕਿ ਅੱਧੇ ਅੱਖਰ ਬਣਨੇ ਚਾਹੀਦੇ ਹਨ। ਸੋ ਹੁਣ ਇੱਥੇ ਪੂਰਾ ਹਾਹਾ ਪਾਉਂਦੇ ਹਾਂ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਇਹ ਅੱਧਾ ਹਾਹਾ ਬਣ ਗਿਆ। ਇਸੇ ਤਰ੍ਹਾਂ ਫਿਰ ਦੁਬਾਰਾ ਪਾਉਂਦੇ ਹਾਂ ਅਤੇ ਸ਼ਿਫਟ ਦੱਬ ਕੇ ਫਿਰ ਇਹ ਅਤੇ ਵਾਵਾ ਪਾਉਂਦੇ ਹਾਂ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਇਹ ਵਾਵਾ ਬਣ ਗਿਆ ਹੈ। ਇਸੇ ਤਰ੍ਹਾਂ ਇਹ ਚਿੰਨ੍ਹ ਹੋਰ ਵੀ ਸਹੂਲਤਾਂ ਦਿੰਦਾ ਹੈ। ਜੇਕਰ ਤੁਸੀਂ ਇੱਥੇ ਕੋਈ ਵੀ ਅੱਖਰ ਪਾ ਕੇ ਫਿਰ ਇਹ ਪਾਉਂਦੇ ਹੋ ਅਤੇ ਯਈਆ ਪਾਉਂਦੇ ਹੋ, ਇਹ ਵਾਲਾ, ਇਹ ਅੱਖਰ ਬਣ ਜਾਂਦਾ ਹੈ। ਸੋ Unicode ਬਹੁਤ ਹੀ ਇੱਕ ਦਿਲਚਸਪ ਪ੍ਰਣਾਲੀ ਹੈ ਤੇ AnmolLipi ਵਿੱਚ ਆਪਸ਼ਨ ਦੱਬ ਕੇ ਆਪਸ਼ਨ ਬਟਨ ਤੇ ਰੋਮਨ ਗਿਣਤੀ ਅੰਕ ਪਾਏ ਗਏ ਹਨ, ਜਿਵੇਂ ਕਿ ਤੁਸੀਂ ਇੱਥੇ 1 2 3 4 5 6 ਪਾ ਸਕਦੇ ਹੋ। ਸੋ ਜੇਕਰ ਤੁਹਾਨੂੰ ਰੋਮਨ ਗਿਣਤੀ ਅੰਕ ਦੀ ਲੋੜ ਪੈਂਦੀ ਹੈ ਤਾਂ ਆਪਸ਼ਨ ਬਟਨ ਦੱਬ ਕੇ ਤੁਸੀਂ ਪਾ ਸਕਦੇ ਹੋ। ਇਸ ਦੇ ਨਾਲ ਹੀ ਜੇਕਰ ਤੁਹਾਨੂੰ ਅੰਗਰੇਜ਼ੀ Keyboard ਦੀ ਲੋੜ ਪੈਂਦੀ ਹੈ ਤਾਂ ਤੁਸੀਂ ਇਹ ਕੈਪਸ ਲੌਕ ਬਟਨ ਦੱਬ ਕੇ, ਮਤਲਬ ਲੌਕ ਕਰਕੇ, ਤੁਸੀਂ ਇੱਥੇ ਆਸਾਨੀ ਨਾਲ Gurmukhi AnmolLipi ਦੇ ਵਿੱਚ ਹੀ ਰੋਮਨ ਅੱਖਰਾਂ ਵਿੱਚ ਲਿਖ ਸਕਦੇ ਹੋ। ਮਤਲਬ Gurmukhi AnmolLipi ਦੇ ਵਿੱਚ ਹੀ ਇਹ ਅੰਗਰੇਜ਼ੀ Keyboard ਦੀ ਸਹੂਲਤ ਹੈ। ਇਹ ਇਕੱਲੀ ਇਸੇ Keyboard ਦੇ ਵਿੱਚ ਨਹੀਂ ਹੈ। ਸੋ ਜਿਵੇਂ ਕਿ ਤੁਸੀਂ ਇੱਥੇ ਦੇਖ ਸਕਦੇ ਹੋ, ਇਹ ਚਾਰੇ ਕੀਬੋਰਡਾਂ ਦੇ ਵਿੱਚ ਸਹੂਲਤ ਮੌਜੂਦ ਹੈ ਜੇਕਰ ਤੁਸੀਂ ਇਸ ਬਟਨ ਨੂੰ ਲੌਕ ਕਰ ਲੈਂਦੇ ਹੋ ਅਤੇ ਅੰਗਰੇਜ਼ੀ ਦੇ ਅੱਖਰ ਲਿਖ ਸਕਦੇ ਹੋ। ਸੋ ਉਮੀਦ ਹੈ ਕਿ ਤੁਹਾਨੂੰ ਇਸ ਵੀਡੀਓ ਰਾਹੀਂ ਜਾਣਕਾਰੀ ਮਿਲੀ ਹੋਵੇਗੀ। ਮੇਰੇ ਵੱਲੋਂ ਮੇਰੀ ਜਾਣਕਾਰੀ ਮੁਤਾਬਕ ਸਿਰਫ ਤਿੰਨ ਤਰ੍ਹਾਂ ਦੇ ਹੀ Keyboard ਹੋਰ ਬਣਾਏ ਜਾਣੇ ਜ਼ਰੂਰੀ ਸੀ। ਮੇਰੀ ਜਾਣਕਾਰੀ ਮੁਤਾਬਕ ਕੋਈ ਹੋਰ ਚੌਥਾ Keyboard ਨਹੀਂ ਹੈ ਜੋ ਕਿ Gurmukhi ਲਿਖਣ ਲਈ ਮਸ਼ਹੂਰ ਹੈ। ਇਸ ਕਰਕੇ ਤਿੰਨ Keyboard ਹੀ ਬਣਾਏ ਗਏ ਹੈ। ਜੇਕਰ ਕੋਈ ਚੌਥਾ Keyboard ਜੋ ਕਿ ਬਹੁਤ ਵਰਤਿਆ ਜਾਂਦਾ ਹੈ ਤਾਂ ਤੁਸੀਂ ਜਾਣਕਾਰੀ ਦੇ ਸਕਦੇ ਹੋ, ਤਾਂ ਉਹ ਵੀ ਜਦ ਤੱਕ ਮੇਰੇ ਕੋਲ ਕੰਪਿਊਟਰ ਹੈ ਇਹ Apple ਦਾ ਬਣਾਇਆ ਜਾ ਸਕਦਾ ਹੈ।
ਐਵੇਂ ਨਾਮ ਨਾ ਜੱਟਾਂ ਦੇ ਯਾਰੋ ਰੱਟ ਹੁੰਦੇ ਨੇ, ਨਾਮ ਨਾ ਜੱਟਾਂ ਦੇ ਯਾਰੋ ਰੱਟ ਹੁੰਦੇ ਨੇ, ਫੇਰ ਵੀ ਬਾਈ ਜੀ ਜੱਟ, ਫੇਰ ਵੀ ਬਾਈ ਜੀ ਜੱਟ ਜੱਟ ਹੁੰਦੇ ਨੇ, ਫੇਰ ਵੀ ਬਾਈ ਜੀ ਜੱਟ ਜੱਟ ਹੁੰਦੇ ਨੇ, ਫੇਰ ਵੀ ਬਾਈ ਜੀ ਜੱਟ ਜੱਟ ਹੁੰਦੇ ਨੇ।